ਗੁਰਦੁਆਰਿਆਂ ਵਿੱਚ ਸੰਗਤ ਨੂੰ ਪੱਖਾ ਝੱਲਦੇ, ਇੱਦਾਂ ਸੇਵਾ ਕਰਦੇ, ਸੰਗਤ ਬੈਠੀ ਹੁੰਦੀ, ਪੱਖੇ ਹੁੰਦੇ ਪਹਿਲਾਂ, ਕੋਈ ਇੱਦਾਂ ਦੀ ਸੇਵਾ ਕਰਦਾ। ਤੇ ਜਾਂ ਫਿਰ ਲੰਗਰ ਵਾਸਤੇ ਲੱਕੜਾਂ ਲਿਆਉਣੀਆਂ, ਲੱਕੜਾਂ ਦੀਆਂ ਲੱਕੜਾਂ ਨੂੰ ਪਾੜਨਾ, ਫਿਰ ਲੰਗਰਾਂ 'ਚ ਸੇਵਾ ਕਰਨੀ, ਇੱਦਾਂ ਦੀਆਂ ਸੇਵਾਵਾਂ ਪਹਿਲਾਂ ਹੁੰਦੀਆਂ ਸੀ। ਹੁਣ ਤੇ ਸਮਾਂ ਬਦਲ ਗਿਆ, ਚੀਜ਼ਾਂ ਇੱਦਾਂ ਦੀਆਂ ਆ ਗਈਆਂ, ਸੁੱਖ ਸਹੂਲਤਾਂ ਬਹੁਤ ਹੋ ਗਈਆਂ। ਇਹ Bhai ਪੁਰਾਣਾ ਵੇਖੋ, ਸੇਵਾ ਵੀ ਕਰਨੀ ਤੇ ਆਪਣੇ ਮੁੱਖ ਨਾਲ ਵੀ ਭਲਾ ਕਰਨਾ, ਆਪਣੀ ਜੀਭ ਨਾਲ ਵੀ ਭਲਾ ਕਰਨਾ ਕਿਸੇ ਦਾ, ਆਪਣੇ ਬੋਲਾਂ ਨਾਲ ਵੀ ਭਲਾ ਕਰਨਾ। ਕਹਿੰਦੇ ਆ ਨਾ, ਕਿਸੇ ਦੇ ਬੱਚੇ ਨੂੰ, ਕਿਸੇ ਦੇ ਭਰਾ ਨੂੰ ਆਪਣੇ ਬੋਲਾਂ ਨਾਲ ਸਿੱਧੇ ਰਸਤੇ ਪਾ ਦਈਏ, ਇਹਦੇ ਵਰਗਾ ਪੁੰਨ ਕੋਈ ਨਹੀਂ। ਤੇ ਜੇ ਕਿਸੇ ਦੇ ਪੁੱਤਰ ਪੋਤਰੇ ਨੂੰ ਗਲਤ ਰਸਤੇ ਪਾ ਦਈਏ, ਇਹਦੇ ਵਰਗਾ ਪਾਪ ਵੀ ਕੋਈ ਨਹੀਂ। ਸਾਧ ਸੰਗਤ ਜੀ, ਕਿਸੇ ਨੂੰ ਕਹਿ ਕੇ ਮਾੜੇ ਪਾਸੇ ਤੋਰ ਦੇਣਾ, ਈਰਖਾ ਵਿੱਚ, ਜੈਲਸੀ ਵਿੱਚ ਆਪਾਂ ਕਹਿੰਦੇ ਆ ਨੁਕਸਾਨ ਹੋਵੇ ਇਹਨਾਂ ਦਾ ਨਹੀਂ, ਇਹ ਈਰਖਾ ਹੈ। ਸਾਧ ਸੰਗਤ ਜੀ, ਕਿਸੇ ਨੂੰ ਚੰਗੇ ਪਾਸੇ ਲਾ ਦੇਣਾ ਬਹੁਤ ਵੱਡਾ ਪੁੰਨ ਹੈ। ਤੇ ਉਹ ਸਿੱਖ ਸੋਚਦੇ ਸੀ ਵੀ ਸੇਵਾ ਕਰਦੇ ਕਰਦੇ ਕਿਸੇ ਨੂੰ ਜੋੜ ਦਈਏ। ਉਹ Bhai ਪੁਰਾਣਾ ਨਾ ਜਦੋਂ ਲੱਕੜਾਂ ਲੈਣ ਜਾਂਦਾ ਤੇ ਲੱਕੜਾਂ ਦੀ ਬੰਨ੍ਹ ਕੇ, ਉਹ ਭਰੀ ਬੰਨ੍ਹ ਕੇ, ਪੰਡ ਬੰਨ੍ਹ ਕੇ ਉੱਥੇ ਬਹਿ ਜਾਂਦਾ ਤੇ ਆਰਾਮ ਕਰਦਾ। ਕੋਈ ਲੰਘਦਾ ਤਾਂ ਉਹਦੇ ਨਾਲ ਗੁਰਮਤਿ ਦੀਆਂ ਗੱਲਾਂ ਕਰਨੀਆਂ, Gurbani ਦੀਆਂ ਗੱਲਾਂ ਕਰਨੀਆਂ। ਜਦੋਂ ਸਾਂਝ ਬਣ ਜਾਂਦੀ ਹੈ ਸਾਡੀ, ਚੰਗੇ ਵਿਚਾਰ, ਚੰਗੇ ਵਿਚਾਰਾਂ ਨੇ ਸਾਡਾ ਵਿਚਾਰ ਜ਼ਿੰਦਗੀ ਦਾ ਬਦਲ ਦੇਣਾ ਹੈ। ਵਿਚਾਰ ਬਦਲ ਜਾਂਦਾ ਜਿਹਦਾ, ਉਹਦਾ ਸੰਸਾਰ ਬਦਲ ਜਾਂਦਾ ਹੈ। ਵਿਚਾਰ ਚੰਗੇ ਆ ਤਾਂ ਬੰਦਾ ਚੰਗਾ ਹੈ, ਮਨ ਚੰਗਾ ਹੈ। ਜੋ ਅਸੀਂ ਵੇਖਦੇ ਹਾਂ, ਜੋ ਅਸੀਂ ਸੁਣਦੇ ਹਾਂ, ਉਹ ਸਾਡੇ ਅੰਦਰ ਸਟੋਰ ਹੁੰਦਾ ਹੈ। ਤੇ ਜੋ ਸਾਡੇ ਅੰਦਰ ਸਟੋਰ ਹੁੰਦਾ, ਫੁਰਨੇ ਬਣਦੇ ਆ, ਉਹਨੂੰ ਮਨ ਕਹਿੰਦੇ ਆ। ਮਨ ਕੀ ਹੈ? ਫੁਰਨਿਆਂ ਦਾ ਸੰਗ੍ਰਹਿ ਹੈ। ਫਿਰ ਚੰਗਾ ਮਨ ਬਣ ਜਾਂਦਾ ਜਦੋਂ ਚੰਗਾ ਸੁਣਾਂਗੇ। ਹੁਣ ਚੰਗੇ ਮਨ ਨੇ ਬਾਡੀ ਨੂੰ ਚੰਗੇ ਪਾਸੇ ਲੈ ਕੇ ਜਾਣਾ ਹੈ ਤੇ ਮਾੜੇ ਮਨ ਨੇ ਬਾਡੀ ਨੂੰ ਮਾੜੇ ਪਾਸੇ ਲੈ ਕੇ ਜਾਣਾ। ਵਿਚਾਰਾਂ ਨਹੀਂ ਲੈ ਕੇ ਜਾਣਾ ਨਾ। ਸੋਚ ਚੰਗੀ ਹੈ ਤਾਂ ਚੰਗੇ ਪਾਸੇ ਜਾਂਦਾ ਬੰਦਾ, ਸੋਚ ਮਾੜੀ ਹੈ ਤਾਂ ਮਾੜੇ ਪਾਸੇ ਜਾਂਦਾ ਬੰਦਾ। ਮਨ ਹੈ ਨਾ, ਹੁਣ ਮਨ ਚੰਗਾ ਕਿਹਨੇ ਕਰਨਾ ਹੈ? ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਗਿਆਨ ਕਾ ਬੱਧਾ ਮਨ ਰਹੈ ਗੁਰ ਬਿਨ ਗਿਆਨ ਨਾ ਹੋਏ। ਮਨ ਹੈ ਜਿਹੜਾ ਉਹ ਗਿਆਨ ਦਾ ਬੰਨ੍ਹਿਆ ਰਹਿ ਸਕਦਾ ਹੈ। ਤੇ ਗਿਆਨ ਕਿੱਥੋਂ ਮਿਲਦਾ ਜੀ? ਗਿਆਨ ਮਿਲਦਾ ਗੁਰੂ ਤੋਂ। ਇਸ ਕਰਕੇ ਗੁਰੂ ਤੋਂ ਗਿਆਨ ਲੈ ਕੇ ਗੁਰੂ ਦੇ ਸ਼ਬਦਾਂ ਨੇ ਜੀਵਨ ਬਦਲਣਾ ਹੈ।
ਸਾਧ ਸੰਗਤ ਜੀ, Bhai ਪੁਰਾਣਾ ਬੈਠਾ ਹੈ, ਉੱਥੋਂ ਦੀ ਲੰਘਣ ਲੱਗਾ ਇੱਕ ਬੰਦਾ, ਜਿਹੜਾ ਡਾਕੂ ਹੈ, ਜਿਹੜਾ ਚੋਰ ਹੈ, ਉਹ ਵੀ ਪੂਰਾ ਸਿਰੇ ਦਾ ਵੱਡਾ ਡਾਕੂ ਜਿਹਨੂੰ ਆਪਾਂ ਕਹਿ ਦਿੰਦੇ ਆ, ਕਿ ਉਹੇ ਜਿਹਾ ਉਹਦੇ ਕੋਲੇ ਸਮਾਨ ਆਪਦੇ ਕੋਲੇ ਰੱਖਿਆ ਹੋਇਆ। ਤੇ ਜਦੋਂ ਲੰਘਣ ਲੱਗਾ ਨਾ, ਹਥਿਆਰ ਹਥੂਰ ਵੇਖੇ, ਇਦਾਂ ਰੱਸਾ ਵਗੈਰਾ ਉਹਦੇ ਕੋਲੇ ਰੱਖਿਆ ਹੋਇਆ, ਲੰਘਣ ਲੱਗਾ ਨਾ, ਕਹਿੰਦੇ ਜਦੋਂ Bhai ਪੁਰਾਣੇ ਨੇ ਆਵਾਜ਼ ਮਾਰੀ, ਕਹਿੰਦਾ ਵੀ ਰਾਹੀਆ ਉਰੇ ਆ, ਮੇਰੀ ਗੱਲ ਸੁਣ। ਉਹ ਹੁਣ ਆਪਣੇ ਮਾਣ 'ਚ ਸੀ, ਅਹੰਕਾਰ ਸੀ, ਉਹ ਕਹਿੰਦਾ ਵੀ ਫਕੀਰਾ ਤੈਂ ਮੈਥੋਂ ਕੀ ਲੈਣਾ? ਉਹ ਕਹਿੰਦਾ ਨਹੀਂ ਨਹੀਂ, ਤੂੰ ਆ ਤਾਂ ਸਹੀ, ਦੱਸ ਫਿਰ ਮੈਨੂੰ ਗੱਲ ਕੋਈ, ਕਿੱਥੋਂ ਆਇਆ, ਕਿੱਧਰ ਜਾਣਾ, ਤੇਰਾ ਨਾਂ ਕੀ ਹੈ? ਉਹ ਕਹਿੰਦਾ ਮੈਂ ਵੇਖ ਲਿਆ ਤੈਨੂੰ, ਤੂੰ ਬੰਦਾ ਹੀ ਮੈਨੂੰ ਭਗਤ ਜਿਹਾ ਲੱਗਦਾ ਹੈ। ਤੇ ਉਹਨੂੰ ਪਤਾ ਨਹੀਂ ਸੀ ਨਾ ਵੀ ਭਗਤ ਦਾ ਰੁਤਬਾ ਕਿੱਡਾ ਹੁੰਦਾ ਹੈ। ਆਪਾਂ ਕਈ ਵਾਰੀ ਕਹਿ ਦਿੰਦੇ ਆ ਤਾਂ ਬੰਦਾ ਭਗਤ ਹੀ ਹੈ, ਨਹੀਂ, ਭਗਤ ਦਾ ਰੁਤਬਾ ਤਾਂ ਬਹੁਤ ਵੱਡਾ ਹੈ। ਜਿਹੜਾ ਰੱਬ ਨਾਲ ਇੱਕ ਮਿੱਕ ਹੁੰਦਾ ਹੈ, ਜਿਹਨੇ ਭਗਤੀ ਕੀਤੀ ਹੁੰਦੀ ਹੈ, ਜਿਹਨੇ ਬੰਦਗੀ ਕੀਤੀ ਹੁੰਦੀ ਹੈ, ਉਹਨੂੰ ਭਗਤ ਕਹਿੰਦੇ ਆ। ਭਗਤ ਕੋਈ ਆਮ ਨਹੀਂ ਹੁੰਦਾ ਹੈ। ਤੇ ਸਾਧ ਸੰਗਤ ਜੀ, ਤੂੰ ਮੇਰੇ ਨਾਂ ਤੋਂ ਕੀ ਲੈਣਾ? ਉਹ ਕਹਿੰਦਾ ਕਹਿੰਦਾ ਨਹੀਂ ਨਹੀਂ, ਫੇਰ ਵੀ ਦੱਸ ਤਾਂ ਸਹੀ, ਤੇਰਾ ਨਾਂ ਕੀ ਹੈ? ਉਹ ਕਹਿੰਦਾ ਵੀ ਮੇਰਾ ਨਾਂ ਹੈ ਲੱਖੂ ਧਾੜਵੀ, ਮੈਨੂੰ ਧਾੜਵੀ ਕਹਿੰਦੇ ਆ, ਮੈਂ ਚੋਰੀਆਂ ਕਰਦਾ, ਡਾਕੇ ਮਾਰਦਾ। ਉਹ ਕਹਿੰਦਾ ਅੱਛਾ, ਫੇਰ ਤਾਂ ਤੂੰ ਬੰਦਿਆਂ ਦਾ ਵੀ ਕਤਲ ਕਰ ਦਿੰਦਾ ਹੋਵੇਗਾ। ਹਾਂ। ਕਹਿੰਦਾ ਕੋਈ ਵੱਡੀ ਗੱਲ ਨਹੀਂ, ਸਮਾਨ ਚਾਹੀਦਾ ਉਹਦੇ ਕੋਲੇ ਕੀਮਤੀ ਹੋਵੇ ਤੇ ਮੈਂ ਬੰਦਾ ਵੀ ਮਾਰ ਦਿੰਦਾ ਹੈ। ਉਹ Bhai ਪੁਰਾਣਾ ਕਹਿੰਦਾ ਅੱਛਾ, ਕਾਹਦੇ ਲਈ ਕਰਦਾ ਹੈ ਐਡੇ ਐਡੇ ਪਾਪ? ਕਹਿੰਦਾ ਬੱਚਿਆਂ ਲਈ। ਕਹਿੰਦਾ ਤੇਰਾ ਕਿੱਡਾ ਵੱਡਾ ਭੁਲੇਖਾ ਉਹ ਭੋਲਿਆ, ਕੀ ਬੱਚੇ ਪਾਪ ਕਰਕੇ ਪਾਲੇ ਜਾ ਸਕਦੇ ਆ? ਇਹ ਤੈਨੂੰ ਭੁਲੇਖਾ ਵੀ ਤੂੰ ਬੱਚੇ ਪਾਲ ਰਿਹਾ ਹੈ, ਇਹ ਬੱਚੇ ਪਰਮਾਤਮਾ ਪਾਲਦਾ। ਪਹਿਲੋਂ ਦੇ ਤੈ ਰਿਜ਼ਕ ਸੰਬਾਹਾ, ਪਿੱਛੋਂ ਦੇ ਤੈ ਜੰਤ ਅਪਾਹਾ। ਉਹ ਪਹਿਲਾਂ ਤੇਰੇ ਰਿਜ਼ਕ ਦਾ ਪ੍ਰਬੰਧ ਕੀਤਾ, ਤੈਨੂੰ ਭੇਜਿਆ ਪਹਿਲਾਂ। ਬੱਚੇ ਦੇ ਪੈਦਾ ਹੋਣ ਤੋਂ ਪਹਿਲਾਂ ਮਾਂ ਨੂੰ ਦੁੱਧ ਦੀ ਬਖਸ਼ਿਸ਼ ਕਰਦਾ ਪਰਮਾਤਮਾ। ਤੇਰੇ ਲਈ ਪ੍ਰਬੰਧ ਕੀਤਾ ਨਾ ਪਰਮਾਤਮਾ ਨੇ, ਪਹਿਲਾਂ ਤੇਰੇ ਰਿਜ਼ਕ ਦਾ ਪ੍ਰਬੰਧ ਕੀਤਾ, ਫੇਰ ਤੈਨੂੰ ਭੇਜਿਆ। ਓਏ ਭੋਲਿਆ, ਗੁਰੂ ਸਾਹਿਬ ਜੀ ਦੱਸਦੇ ਆ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪਦਾਇਸ ਤੂੰ ਕੀਆ ਸੋਈ ਦੇ ਆਧਾਰ, ਜਿਨ ਅਪਾਈ ਮੇਦਨੀ ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਕੁਦਰਤ ਕੀ ਮਨਾ ਜਾਣੀਐ ਵੱਡਾ ਵੇ ਪਰਵਾਹ।
ਪਰ ਤੂੰ ਇੱਕ ਕੰਮ ਕਰਿਆ ਕਰ, ਡਿਊਟੀ ਲਾਉਂਦੇ ਆ ਮਹਾਰਾਜ ਸੱਚੇ ਪਾਤਸ਼ਾਹ, ਕਹਿੰਦੇ ਕਰ ਬੰਦੇ ਤੂੰ ਬੰਦਗੀ, ਪਰ ਆਹ ਕੰਮ ਕਰਿਆ ਕਰ, ਇੱਕੋ ਹੀ ਤੈਨੂੰ ਤੋਟ ਨਹੀਂ ਰਹਿਣੀ ਕਿਸੇ ਚੀਜ਼ ਦੀ, ਪਰ ਬੰਦਗੀ ਕਰਿਆ ਕਰ। ਕਰ ਬੰਦੇ ਤੂੰ ਬੰਦਗੀ, ਜਿੱਚਰ ਘਟ ਮੈਂ ਸਾਹ, ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਲੱਖੂ ਧਾੜਵੀ ਤੂੰ ਇਹੋ ਜਿਹੇ ਕੰਮ ਕਰਦਾ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤਦਾਰਾ ਪਿਆਨ ਲਟਾਵੈ। ਕਹਿੰਦਾ ਤੂੰ ਇੰਨੇ ਪਾਪੜ ਬੇਲ ਵੇਲ ਕੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਤੂੰ ਪਰਾਇਆ ਧਨ ਲਿਆਉਣਾ ਜਿਹਦੇ ਤੇ ਤੇਰਾ ਹੱਕ ਹੀ ਹੈ ਨਹੀਂ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤਦਾਰਾ ਪਿਆਨ ਲਟਾਵੈ। ਸੁਤਦਾਰਾ ਭਾਵ ਧੀਆਂ ਪੁੱਤਰ, ਦਾਰਾ ਪਤਨੀ, ਉਹਨਾਂ ਨੂੰ ਤੂੰ ਲਿਆ ਕੇ ਲੁਟਾ ਦਿੰਦਾ। ਤੈਂ ਐਂ ਪੁੱਛਿਆ ਕਦੇ ਵੀ ਮੇਰਾ ਸਾਥ ਦਿਓਗੇ ਮਰਨ ਵੇਲੇ? ਆਖੋ ਸਤਨਾਮ। ਉਹ ਕਹਿੰਦਾ ਐਂ ਤਾਂ ਨਹੀਂ ਮੈਂ ਪੁੱਛਿਆ। ਕਹਿੰਦੇ ਜਾ ਫਿਰ ਪੁੱਛ ਕੇ ਆ ਵੀ ਮਰਨ ਵੇਲੇ ਮੇਰਾ ਸਾਥ ਦਿਓਗੇ ਤੁਸੀਂ? ਜਦੋਂ ਪੁੱਛਿਆ ਜਾ ਕੇ, ਬੱਚੇ ਕਹਿੰਦੇ ਵੇਖ ਤੇਰਾ ਫਰਜ਼ ਬਣਦਾ ਹੈ ਬੱਚੇ ਪਾਲਣਾ, ਭਾਵੇਂ ਠੱਗੀ ਮਾਰ ਕੇ ਪਾਲ, ਭਾਵੇਂ ਪੁੰਨ ਦੇ ਕੰਮ ਕਰਕੇ, ਕਿਰਤ ਕਰਕੇ, ਸੱਚੀ ਕਿਰਤ ਕਰਕੇ ਪਾਲ, ਸਾਨੂੰ ਪਾਲਣਾ ਤੇਰੀ ਡਿਊਟੀ ਹੈ। ਅਸੀਂ ਤੈਨੂੰ ਇਹ ਕਦੋਂ ਕਿਹਾ ਹੈ ਵੀ ਤੂੰ ਠੱਗੀਆਂ ਮਾਰ ਕੇ ਪਾਲ? ਅਸੀਂ ਤੇ ਤੇਰੀ ਡਿਊਟੀ ਲਾਈ ਹੈ ਪਰਿਵਾਰ ਨੂੰ ਪਾਲਣਾ। ਤੇ ਮਰਨ ਵੇਲੇ ਕੌਣ ਨਾਲ ਜਾਂਦਾ? ਤੂੰ ਵੇਖਿਆ ਨਹੀਂ ਲੋਕ ਜਾਂਦੇ, ਕੋਈ ਨਾਲ ਜਾਂਦਾ ਵੇਖਿਆ? ਐਦਾਂ ਹੀ ਜਦੋਂ ਆਪਣੇ ਚੋਂ ਚਲਿਆ ਗਿਆ ਕੋਈ, ਆਪਾਂ ਸ਼ਮਸ਼ਾਨ ਘਾਟ ਤੱਕ ਹੀ ਜਾਂਦਾ ਬੰਦਾ ਨਾਲ ਤਾਂ। ਉਹ ਜਦੋਂ ਲੱਖੂ ਧਾੜਵੀ ਨੇ ਸੁਣਿਆ, ਉਹ ਕਹਿੰਦਾ ਅੱਛਾ, ਕਹਿੰਦਾ ਇਹ ਤਾਂ ਸਾਥ ਛੱਡ ਗਏ ਪਹਿਲਾਂ ਹੀ, ਤੁਸੀਂ ਮੇਰਾ ਸਾਥ ਨਹੀਂ ਦੇ ਸਕਦੇ? ਕਹਿੰਦੇ ਨਾ, ਤੂੰ ਬਿਮਾਰ ਹੋ ਗਿਆ, ਦਵਾਈ ਬੂਟੀ ਦਵਾ ਸਕਦਾ ਹੈ, ਮਰਿਆਂ ਦੇ ਨਾਲ ਇੱਥੇ ਕੋਈ ਨਹੀਂ ਜਾਂਦਾ। ਉਹ ਕਹਿੰਦਾ ਗੱਲ ਤਾਂ ਉਹ ਸਿੱਖ ਦੀ ਸੱਚੀ ਹੈ ਵੀ ਇਹ ਤਾਂ ਕੋਈ ਵੀ ਕਦੇ ਧਿਆਨ ਹੀ ਨਹੀਂ ਦਿੱਤਾ ਸੀ ਨਾ, ਬੜੇ ਬੰਦੇ ਆ, ਇਦਾਂ ਹੀ ਲੰਘ ਜਾਂਦੀ ਹੈ ਜ਼ਿੰਦਗੀ, ਪਤਾ ਹੀ ਨਹੀਂ ਲੱਗਦਾ ਕਿ ਕਰ ਕੀ ਰਹੇ ਆ, ਕਰਨਾ ਕੀ ਚਾਹੀਦਾ, ਆਏ ਕਾਹਦੇ ਵਾਸਤੇ ਆ। ਪਦਾਰਥ ਸਾਧ ਸੰਗਤ ਜੀ, ਕੰਮ ਕਰਨਾ, ਕਿਰਤ ਕਰਨੀ, ਇਹ ਸਾਡਾ ਜੀਵਨ ਦਾ ਬਸਰ ਕਰਨ ਵਾਸਤੇ ਹੈ, ਇਹ ਜਿਉਂਦੇ ਜੀਆਂ ਲਈ ਹੈ। ਪਦਾਰਥ ਘਰ ਕੋਠੀਆਂ ਚਾਹੀਦੀਆਂ ਨੇ, ਇਹ ਨਹੀਂ ਵੀ ਚਾਹੀਦੀਆਂ ਨਹੀਂ, ਇਹ ਆਪਾਂ ਕਦੇ ਵੀ ਨਹੀਂ ਕਿਹਾ ਕਥਾ Kirtan ਵਿੱਚ ਵੀ ਮਾਇਆ ਨਹੀਂ ਚਾਹੀਦੀ। ਮਾਇਆ ਬੰਦੇ ਦੀ ਲੋੜ ਹੈ, ਪਰ ਕੇਵਲ ਮਾਇਆ ਨਾਲ ਜੁੜ ਕੇ ਰਹਿ ਜਾਣਾ, ਕੇਵਲ ਮਾਇਆ ਵਾਸਤੇ ਜਿਉਣਾ, ਕੇਵਲ ਖਾਣ ਵਾਸਤੇ ਜਿਉਣਾ ਨਹੀਂ। ਮਹਾਰਾਜ ਕਹਿੰਦੇ ਆ ਸੰਸਾਰ ਵਿੱਚ ਰਹਿੰਦਾ ਹੋਇਆ ਸੁਰਤ ਜੋੜ ਕੇ ਰੱਖਿਆ ਕਰ, ਕਿਤੇ ਪੰਜ ਮਿੰਟ ਸਿਮਰਨ ਵਾਸਤੇ ਵੀ ਕੱਢਿਆ ਕਰ।
ਪੰਜ ਮਿੰਟ ਵੀ ਰੋਜ਼ ਜਪ ਲੈ ਨਾ ਤਾਂ ਵੀ ਤੇਰਾ ਆਉਣਾ ਸਫਲ ਹੋ ਜਾਏਗਾ। ਆਖੋ ਸਤਨਾਮ। ਪੰਜ ਕੁ ਮਿੰਟ ਜਿਹਨੇ ਜ਼ਿੰਦਗੀ ਦਿੱਤੀ, ਜਿਹਨੇ ਜੀਵਨ ਦਿੱਤਾ, ਜਿਹਨੇ ਸਰੀਰ ਦਿੱਤਾ, ਜਿਹਨੇ ਘਰ-ਬਾਰ ਦਿੱਤਾ, ਉਹਦੇ ਵਾਸਤੇ ਉਹਦੀ ਯਾਦ ਵਿੱਚ ਪੰਜ ਮਿੰਟ ਤਾਂ ਜਿਉਂ ਹੀ ਸਕਦਾ ਨਾ, Waheguru Waheguru ਕਰ ਸਕਦਾ ਹੈ, ਨਿਤਨੇਮ ਕਰ ਸਕਦਾ ਹੈ, ਜਪਜੀ ਸਾਹਿਬ ਦਾ ਪਾਠ ਕਰ ਸਕਦਾ ਹੈ, ਨਹੀਂ ਪੜ੍ਹਨਾ ਆਉਂਦਾ Waheguru Waheguru ਕਰ ਸਕਦਾ ਹੈ। ਤੇ ਸਾਧ ਸੰਗਤ ਜੀ, ਜਦੋਂ Bhai ਪੁਰਾਣੇ ਨੇ ਕਿਹਾ ਕਿ ਕਾਹਦੇ ਲਈ, ਜਦੋਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਨਾ, ਕਹਿੰਦੇ ਲੱਖੂ ਧਾੜਵੀ ਜਿਹੜਾ ਸੀ ਉਹ ਠੰਡਾ ਪੈ ਗਿਆ ਸੁਣ ਕੇ ਗੱਲਾਂ Bhai ਪੁਰਾਣੇ ਦੀਆਂ। ਕਹਿੰਦਾ ਅੱਛਾ, ਕਹਿੰਦਾ ਮੈਂ ਤਾਂ ਇਸੇ ਪਾਸੇ ਹੀ ਲੱਗਿਆ ਹੋਇਆ, ਫਿਰ ਮੈਂ ਤੇ ਸਵੇਰ ਤੋਂ ਚੱਕਦਾ ਆਪਣੇ ਹਥਿਆਰ ਤੇ ਚੋਰੀਆਂ ਕਰਨੀਆਂ, ਠੱਗੀਆਂ ਮਾਰਨੀਆਂ, ਮੇਰਾ ਤੇ ਭਰਾਵਾ ਇਹੀ ਕੰਮ ਹੈ, ਪਰ ਤੇਰੀਆਂ ਗੱਲਾਂ 'ਚ ਮੈਨੂੰ ਬੜਾ ਦਮ ਲੱਗਦਾ ਹੈ, ਬੜੀਆਂ ਚੰਗੀਆਂ ਲੱਗਦੀਆਂ ਤੇਰੀਆਂ ਗੱਲਾਂ, ਤੇ ਤੂੰ ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ। ਉਹ Bhai ਪੁਰਾਣਾ ਕਹਿੰਦਾ ਮੈਂ ਤਾਂ ਆਪ ਕਿਸੇ ਦੇ ਚਰਨਾਂ ਨਾਲ ਜੁੜਿਆ ਹੋਇਆ, ਮੈਂ ਤੈਨੂੰ ਆਪਣੇ ਚਰਨਾਂ ਨਾਲ ਕੀ ਜੋੜ ਲਾਂ? ਕਹਿੰਦੇ ਦੱਸ ਫੇਰ। ਕਹਿੰਦਾ ਜਿਹੜੀਆਂ ਮੈਂ ਤੈਨੂੰ ਗੱਲਾਂ ਸੁਣਾਈਆਂ ਨੇ ਨਾ, ਇਹ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਨੇ, ਇਹ ਬਚਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਨੇ, ਤੇ ਉਹ ਸਿਖਾਉਂਦੇ ਆ ਜੀਵਨ ਜਿਉਣਾ। ਉਹਨਾਂ ਨੇ ਮੈਨੂੰ ਸਿਖਾਇਆ, ਮੈਂ ਸੇਵਾ 'ਚ ਲੱਗਿਆ ਹੋਇਆ। ਇਹ ਲੱਖੂ ਧਾੜਵੀ ਸੁਣ ਕੇ ਨਾ ਗੱਲਾਂ ਗੁਰਸਿੱਖ ਦੀਆਂ, ਕਹਿੰਦਾ ਲੈ ਲੱਕੜਾਂ ਤੇਰੀਆਂ ਮੈਂ ਚੱਕਦਾ, ਮੈਨੂੰ ਲੈ ਚੱਲ ਗੁਰੂ ਅਰਜਨ ਦੇਵ ਮਹਾਰਾਜ ਕੋਲ। ਕਹਿੰਦਾ ਸੇਵਾ ਲਈ ਹੋਈ ਹੈ, ਲੱਕੜਾਂ ਤਾਂ ਮੈਂ ਹੀ ਚੱਕਦਾ, ਪਰ ਤੂੰ ਮੇਰੇ ਪਿੱਛੇ ਪਿੱਛੇ ਆ ਜਾ। ਲੈ ਗਿਆ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਚੋਰ ਨੂੰ, ਗੱਲਾਂ ਕਰਕੇ ਗੁਰਸਿੱਖ ਦਾ। ਜਦੋਂ ਬੋਲਦੇ ਆ ਨਿਮਰਤਾ ਨਾਲ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਮਿੱਠਤ ਤੇ ਨਿਮਰਤਾ ਗੁਰਸਿੱਖ ਦਾ ਗਹਿਣਾ ਹੁੰਦਾ ਹੈ, ਇਹਦੇ ਵਿੱਚ ਕਹਿੰਦੇ ਗੁਣ ਚੰਗਿਆਈਆਂ ਦੇ ਤੱਤ ਹੀ ਨੇ। ਕਹਿੰਦੇ ਇੱਕ ਗੁਣ ਲੈ ਲੈ ਜੀਵਨ ਵਿੱਚ ਨਾ ਬੰਦਾ ਜੇ ਕੱਲਾ ਨਿਮਰਤਾ ਤੇ ਮਿੱਠਾ ਬੋਲਣਾ ਸ਼ੁਰੂ ਕਰ ਦੇ, ਕਹਿੰਦੇ ਤਾਂ ਵੀ ਅੱਧੀ ਦੁਨੀਆ ਨੂੰ ਵੱਸ ਵਿੱਚ ਕਰ ਲੈਂਦਾ। ਆਖੋ ਸਤਨਾਮ। ਐਡਾ ਵੱਡਾ ਗੁਣ ਹੈ ਸਾਧ ਸੰਗਤ ਜੀ, ਸਹਿਨ ਸ਼ਕਤੀ ਵਿੱਚ, ਨਿਮਰਤਾ ਵਿੱਚ ਤੇ ਮਿੱਠਾ ਬੋਲਣ ਵਿੱਚ ਇੰਨਾ ਇੰਨੀ ਵੱਡੀ ਤਾਕਤ ਹੈ ਮਿੱਠਤ ਵਿੱਚ। ਕੋਈ ਬੋਲਣਾ ਸ਼ੁਰੂ ਕਰ ਦੇ, ਹਰ ਥਾਂ ਬੰਦੇ ਨੂੰ ਰੁੱਖਾ ਬੋਲਣਾ ਨੇੜੇ ਆਉਂਦਾ ਹੀ ਨਹੀਂ ਕੋਈ। ਅਗਲਾ ਕਹਿੰਦਾ ਕਿਹੜਾ, ਇਹਨੂੰ ਬੋਲਣ ਦਾ ਪਤਾ ਹੀ ਨਹੀਂ, ਜਦੋਂ ਬੋਲਦਾ ਗੁੱਸੇ 'ਚ ਹੀ ਬੋਲਦਾ, ਜਦੋਂ ਬੋਲਦਾ ਹਿਰਦਾ ਸਾਹਮਣੇ ਵਾਲੇ ਦਾ ਛਲਣੀ ਛਲਣੀ ਕਰ ਦਿੰਦਾ ਏ, ਸੁਰਾਖ ਕਰ ਦਿੰਦਾ ਅਗਲੇ ਦੇ ਹਿਰਦੇ 'ਚ, ਇਹੋ ਜਿਹੇ ਬੋਲ ਬੋਲਦਾ ਏ।
ਗੱਲਾਂ ਸੁਣਾਈਆਂ ਜਦੋਂ ਗੁਰੂ ਦੀਆਂ, ਨਾਲ ਲੈ ਗਿਆ। ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਬਹਿ ਗਏ ਜਾ ਕੇ ਬੈਠੇ। ਜਾ ਕੇ ਜਦੋਂ ਵੇਖਿਆ ਨਾ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, Bhai ਪੁਰਾਣਿਆ, ਇਹ ਕਿਹਨੂੰ ਲਈ ਫਿਰਦਾ ਨਾਲ? ਕਹਿੰਦਾ ਕਹਿੰਦਾ ਜੀ ਤੁਸੀਂ ਵੇਖ ਹੀ ਲਿਆ ਹੋਣਾ ਹੈ। ਕਹਿੰਦੇ ਵੇਖ ਤਾਂ ਲਿਆ ਮੈਂ। ਮਹਾਰਾਜ ਕਹਿੰਦੇ ਪਰ ਤੇਰਾ ਮੇਲ ਕਿਵੇਂ ਹੋ ਗਿਆ ਇਹਦੇ ਨਾਲ? ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਓਏ ਭਗਤ ਦਾ ਤੇ ਸੰਸਾਰੀ ਬੰਦੇ ਦਾ ਤਾਂ ਜੋੜ ਹੀ ਨਹੀਂ ਬਹਿੰਦਾ, ਇਹ ਤਾਂ ਫੇਰ ਵੀ ਡਾਕੂ ਐ, ਤੁਸੀਂ ਕਿਵੇਂ ਇਕੱਠੇ ਹੋ ਗਏ? ਕਹਿੰਦਾ ਮਹਾਰਾਜ ਮੈਂ ਤੇ ਲੱਕੜਾਂ ਹੀ ਲੈਣ ਗਿਆ ਸੀ ਲੰਗਰ ਵਾਸਤੇ, ਮੈਨੂੰ ਮਿਲ ਗਿਆ ਉੱਥੇ ਇਹ, ਪਰ ਇਹ ਬੜੇ ਮਾੜੇ ਕਰਮਾਂ 'ਚ ਪਿਆ ਹੋਇਆ ਹੈ। ਜੀਵਨ ਬਾਰ-ਬਾਰ ਨਹੀਂ ਮਿਲਦਾ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਨਾਮ ਤੋਂ ਬਿਨਾ ਵਿਅਰਥ ਜਾ ਰਿਹਾ। ਸਾਧ ਸੰਗਤ ਜੀ, ਭਾਵੇਂ ਥੋੜਾ ਸਮਾਂ ਹੀ ਜਪੀਏ ਪਰ ਜਪਣਾ ਚਾਹੀਦਾ ਹੈ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜਿਓ। ਆ ਤਾਂ ਬੱਤ ਹੈ, ਹੁਣ ਬੱਤ ਆਈ ਹੈ ਤੇ ਨਾਮ ਨਾ ਬੀਜਿਆ, ਫਿਰ ਕੀ ਫਾਇਦਾ ਹੋਇਆ? ਬੱਤ ਲੰਘ ਗਈ। ਜ਼ਿਮੀਂਦਾਰ ਸੋਚਦਾ ਨਾ ਉਹ ਬੱਤ ਲੰਘ ਜਾਣੀ ਆ, ਹੁਣ ਬੀਜ ਆਓ। ਉਹ ਬੱਤ ਦੀ ਤਾਂ ਫਿਕਰ ਲੱਗੀ ਰਹਿੰਦੀ, ਆਹ ਬੱਤ ਦੀ ਫਿਕਰ ਹੀ ਨਹੀਂ ਵੀ ਬਚਪਨ ਵੀ ਲੰਘ ਗਿਆ, ਜਵਾਨੀ ਵੀ ਲੰਘ ਗਈ, ਬੁਢੇਪਾ ਆ ਗਿਆ, ਹਜੇ ਬੱਤ ਹੀ ਨਹੀਂ ਸਮਝ ਵਿੱਚ ਆਈ। ਹੁਣ ਬੱਤੈ ਹਰ ਨਾਮ ਨਾ ਬੀਜੋ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾਂ ਨੂੰ ਫੇਰ ਜਨਮ ਹੈ। ਬਾਣੀ ਕਹਿੰਦੇ ਵੀ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਨੂੰ ਫਿਰ ਫਿਰ ਜਨਮ ਲੈਣਾ ਪੈਂਦਾ ਹੈ, ਭਾਵ ਜੰਮਦਾ ਤੇ ਮਰਦਾ ਰਹਿੰਦਾ ਹੈ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਭਾਏ। ਕਹਿੰਦੇ ਮਨ ਦੇ ਪਿੱਛੇ ਤੁਰਨ ਵਾਲੇ ਨੂੰ ਵਾਰ-ਵਾਰ ਜੰਮਣਾ ਤੇ ਵਾਰ-ਵਾਰ ਮਰਨਾ ਪੈਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੱਛਾ ਹੁਣ ਫਿਰ ਕੀ ਕਰਨਾ ਹੈ? ਲੱਖੂ ਧਾੜ ਵੀ ਕਹਿੰਦਾ ਨਾ, ਕਹਿੰਦਾ ਜੀ ਆਪਣੇ ਚਰਨਾਂ ਨਾਲ ਜੋੜ ਲਓ। ਮਹਾਰਾਜ ਕਹਿੰਦੇ ਸੇਵਾ ਕਰੇਗਾ? ਕਹਿੰਦੇ ਜਾ ਲੰਗਰ 'ਚ ਸੇਵਾ ਕਰ, ਜਿਉਂ-ਜਿਉਂ ਬਰਤਨ ਮਾਂਜੇਗਾ ਤੇਰਾ ਮਨ ਵੀ ਮਾਂਜਿਆ ਜਾਊਗਾ। ਹੁਣ ਸੰਗਤ ਹੋ ਗਈ ਚੰਗੀ, ਇੱਕ ਚੰਗੀ ਸੰਗਤ ਹੈ, ਇੱਕ ਮਾੜੀ ਸੰਗਤ ਹੈ। ਜਿੰਨਾ ਬੰਦੇ ਨੂੰ ਸੰਗਤ ਦਾ ਪ੍ਰਭਾਵ, ਜਿਹੋ ਜਿਹੀ ਸੰਗਤ ਆ ਉਹੋ ਜਿਹਾ ਬੰਦਾ ਬਣਦਾ। ਜਿੰਨਾ ਸੰਗਤ ਦਾ ਪ੍ਰਭਾਵ ਪੈਂਦਾ ਓਨਾ ਕਿਸੇ ਚੀਜ਼ ਦਾ ਨਹੀਂ ਪੈਂਦਾ। ਮੰਨ ਲਓ ਕਈ ਵਾਰੀ ਨਾ ਬੰਦੇ ਨੂੰ ਕਹਦੇ ਵੀ ਤੂੰ ਨਸ਼ਾ ਨਾ ਕਰਿਆ ਕਰ, ਛੱਡ ਦੇ, ਉਹ ਛੱਡ ਦਿੰਦਾ ਬੰਦਾ। ਉਹ ਮਹੀਨਾ ਵੀਹ ਦਿਨ ਆਪਣੇ ਘਰ ਵੀ ਰਹਿੰਦਾ, ਪਰ ਜਿੱਦੇ ਚਾਰ ਸੱਜਣ ਉਹਨੂੰ ਮਿਲ ਜਾਂਦੇ ਆ ਨਾ ਨਾਲ ਦੇ, ਉੱਦੇ ਉਹਦਾ ਕੰਮ ਫੇਰ ਖਰਾਬ ਹੋ ਜਾਂਦਾ, ਨਹੀਂ ਹੁੰਦਾ ਹੀ ਨਹੀਂ।
ਕਿਉਂਕਿ ਉਹਨਾਂ ਨੇ ਚਾਰਾਂ ਨੇ ਕਹਿਣਾ ਵੀ ਚੱਲ ਚੱਲ ਫੇਰ ਕੀ ਹੁੰਦਾ, ਐਂ ਕੀ ਫਰਕ ਪੈਂਦਾ ਹੈ, ਫੇਰ ਕੀ ਹੁੰਦਾ ਐ, ਇੱਕ ਅੱਧੇ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਪੈ ਗਿਆ ਨਾ ਪ੍ਰਭਾਵ ਮਾੜੀ ਸੰਗਤ ਦਾ। ਪਤਾ ਵੀ ਨਾਲੇ ਸ਼ਮਸ਼ਾਨ ਘਾਟ ਤੱਕ ਲਿਜਾਣਾ ਇਹਨਾਂ ਨੇ, ਛੱਡ ਕੇ ਪੁੱਠੇ ਮੁੜ ਜਾਣਾ ਹੈ। ਅੱਗੇ ਹੁੰਦਾ ਸੀ ਰਿਵਾਜ ਪਹਿਲਾਂ, ਹੁਣ ਪਤਾ ਨਹੀਂ ਡੱਕਾ ਤੋੜ ਕੇ ਸੁੱਟੇ ਆਉਂਦੇ ਨਾਲ ਦੇ ਵੀ ਕਹਿੰਦੇ ਵੀ ਕਿਤੇ ਆ ਲੈ ਤੇਰੀ ਮੇਰੀ ਆ ਡੱਕੇ ਵਾਂਗੂ ਟੁੱਟ ਗਈ, ਕਿਤੇ ਮੁੜ ਕੇ ਦਿਖਾਈ ਨਾ ਦੇ ਜੇ। ਇਹ ਹੈ ਗੁਰਮੁਖੋ, ਦੁਨੀਆ ਕੇਰੀ ਦੋਸਤੀ ਮਾਇਆ ਕਾ ਸਰਬੰਧ। ਦੁਨੀਆ ਦੀ ਕਾਹਦੀ ਦੋਸਤੀ ਆ, ਮਾਇਆ ਦੇ ਸੰਬੰਧ ਨੇ। ਜਿੱਦੇ ਖਤਮ ਆ ਉਹਦੇ ਕੋਈ ਨਹੀਂ ਪੁੱਛਦਾ, ਜਿੰਨਾ ਚਿਰ ਹੈਗਾ ਉਹਦੇ ਸਭ ਪੁੱਛਦੇ ਆ। ਇਹ ਦੁਨੀਆ ਸੁੱਖਾਂ ਦੇ ਸੰਗੀ ਹੈ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੈ। ਕਹਿੰਦੇ ਬਿਪਤਾ ਪਈ ਤੋਂ ਆਪਣੇ ਵੀ ਛੱਡ ਜਾਂਦੇ ਆ ਕਈ ਵਾਰੀ, ਕੋਈ ਕੋਈ ਹੈ ਜਿਹੜਾ ਨਾਲ ਖੜਦਾ ਹੈ। ਇਹ ਤੇ ਉਹਦੀ ਰਹਿਮਤ ਹੋਣੀ ਚਾਹੀਦੀ ਹੈ। ਭਰਾ ਵੀ ਪਾਸਾ ਵੱਟ ਜਾਂਦਾ ਵੀ ਗਰੀਬ ਹੋ ਗਿਆ, ਕੁਛ ਮੰਗੇਗਾ। ਇਹ ਜ਼ਮਾਨਾ ਐਸਾ ਹੈ। ਪਰ ਗੁਰੂ ਨਹੀਂ ਕਦੇ ਵੀ ਪੱਲਾ ਛੱਡਦਾ, ਜਿੰਨੀ ਮਰਜ਼ੀ ਮੁਸ਼ਕਲ ਬਣ ਜੇ ਉਹਨੂੰ ਚੇਤੇ ਕਰ ਲਈ। ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਕਹਿੰਦੇ ਉਹਨੂੰ ਚੇਤੇ ਕਰ ਲਈ, ਉਹ ਤੱਤੀ ਵਾ ਵੀ ਨਹੀਂ ਲੱਗਣ ਦੇਗਾ ਤੇ ਤੈਨੂੰ ਸੁਣਾਏਗਾ ਵੀ ਕਦੇ ਨਹੀਂ ਵੀ ਮੈਂ ਤੈਨੂੰ ਆਹ ਦਿੱਤਾ ਹੈ। ਉਹ ਤੇ ਐਡਾ ਵੱਡਾ ਹੈ, ਐਡੇ ਵੱਡੇ ਜਿਗਰੇ ਵਾਲਾ ਹੈ ਪਰਮਾਤਮਾ। ਹੁਣ ਭਾਂਡਿਆਂ ਦੀ ਸੇਵਾ ਕਰਨ ਲੱਗ ਗਿਆ ਇੱਕ ਚੋਰ, ਡਾਕੂ ਧਾੜਵੀ। ਕਰਦਾ ਰਿਹਾ ਕਰਦਾ ਰਿਹਾ, ਕਾਫੀ ਸਮਾਂ ਜਦੋਂ ਲੰਘਿਆ ਨਾ, ਤੇ ਇੱਕ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਲੱਖੂ ਦਾ ਕੀ ਹਾਲ ਹੈ Bhai ਲੱਖੂ ਦਾ? Bhai ਪੁਰਾਣਾ ਕਹਿੰਦਾ ਠੀਕ ਹੈ ਮਹਾਰਾਜ। ਕਹਿੰਦੇ ਬੁਲਾਓ। ਕਾਫੀ ਟਾਈਮ ਬਾਅਦ ਜਦੋਂ ਐਨ ਮਨ ਮਾਂਜਿਆ ਗਿਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਾਂ ਬਈ ਲੱਖੂ ਧਾੜਵੀ ਘਰ ਜਾਣਾ ਹੈ ਆਪਣੇ। ਕਹਿੰਦਾ ਮਹਾਰਾਜ ਮਸਾਂ ਜੀਵਨ ਸੁਧਰਿਆ ਹੈ, ਕਾਹਨੂੰ ਘਰ ਭੇਜਦੇ ਹੁਣ ਸੇਵਾ 'ਚ ਹੀ ਲਾ ਲਓ। ਕਹਿੰਦੇ ਅੱਛਾ। ਕਹਿੰਦੇ ਘਰ ਤਾਂ ਜਾ ਜਾਣਾ ਚਾਹੀਦਾ, ਜਾ ਕੇ ਆ ਤੇਰਾ ਜੀਵਨ ਬਣ ਗਿਆ, ਘਰ ਵਿੱਚ ਰਹਿ, ਬੱਚਿਆਂ ਵਿੱਚ ਰਹਿ। ਗੁਰੂ ਪਰਿਵਾਰ ਛੱਡਣ ਨੂੰ ਨਹੀਂ ਕਹਿੰਦਾ, ਗੁਰੂ ਘਰ ਛੱਡਣ ਨੂੰ ਨਹੀਂ ਕਹਿੰਦਾ, ਗੁਰੂ ਜੰਗਲਾਂ 'ਚ ਬੈਠਣ ਨੂੰ ਨਹੀਂ ਕਹਿੰਦਾ। ਗੁਰੂ ਤੇ ਕਹਿੰਦਾ ਗ੍ਰਸਤੀ ਬਣ, ਬੱਚੇ ਪਾਲ, ਪੈਨ ਖਾ ਹੰਢਾ, ਪਰ ਉਹਨੂੰ ਚੇਤੇ ਰੱਖ ਮਾੜੇ ਕਰਮਾਂ ਤੋਂ ਬਚ। ਆਖੋ ਸਤਨਾਮ। ਐਡਾ ਸੌਖਾ ਰਾਹ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਦੱਸਿਆ ਸੀ ਤੇ ਉਹੀ ਉਲਝੇ ਪਏ ਆ ਬਿਨਾਂ ਗੱਲ ਤੋਂ। ਗੁਰੂ ਨਾਨਕ ਦੇਵ ਮਹਾਰਾਜ ਨੇ ਤਾਂ ਸਾਨੂੰ ਸੌਖੇ ਕੀਤਾ ਹੈ ਵੀ ਕਿਤੇ ਨਾ ਜਾ, ਕਿਤੇ ਨਾ ਲੁਟਾ, ਆਪਣਾ ਆਪਣੀ ਵਿਵੇਕ ਬੁੱਧੀ ਵਰਤ, ਵਿਵੇਕ ਬੁੱਧੀ ਮੰਗ ਪਰਮਾਤਮਾ ਤੋਂ, ਚੰਗੇ ਮਾੜੇ ਦੀ ਪਰਖ ਕਰਨੀ ਸਿੱਖ।
ਲੱਖੂ ਧਾੜਵੀ, ਜਦੋਂ Bhai ਲੱਖੂ ਕਿਹਾ ਮਹਾਰਾਜ ਨੇ ਨਾ, ਕਹਿੰਦੇ ਕੀ ਕਰਦਾ ਹੁੰਨਾ? ਕਹਿੰਦਾ ਮਹਾਰਾਜ ਲੰਗਰ 'ਚ ਹੁੰਨੇ ਆ, ਆਪ ਵੀ ਜਪਦੇ ਆ ਤੇ ਨਾਮ ਜਪਾਉਂਦੇ ਆ। ਅੱਛਾ, ਕਹਿੰਦੇ ਫਿਰ ਏਦਾਂ ਕਰ, ਲਾਹੌਰ ਜਾ। ਦੇਖੋ ਪਹਿਲਾਂ ਕੰਮ ਕੀ ਕਰਦਾ ਤੇ ਹੁਣ ਡਿਊਟੀ ਕੀ ਲੱਗਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਲਾਹੌਰ ਜਾ, ਜਿਵੇਂ ਇੱਥੇ ਨਾਮ ਜਪਾਉਣਾ ਹੈ ਨਾ ਸੰਗਤਾਂ ਨੂੰ, ਆਪ ਵੀ ਜਪ ਤੇ ਉੱਥੇ ਜਾ ਕੇ ਨਾਮ ਜਪਾ। ਪ੍ਰਚਾਰਕ ਦੀ ਡਿਊਟੀ, ਨਾਮ ਜਪਾਉਣ ਦੀ ਡਿਊਟੀ ਲਾਤੀ, ਇੱਕ ਚੋਰ ਦੀ, ਇੱਕ ਡਾਕੂ ਦੀ, ਸਭ ਕੁਝ ਛੱਡ ਕੇ ਇੱਕ ਸਾਧ ਬਣਾਤਾ, ਸੰਤ ਬਣਾ ਦਿੱਤਾ। ਸਾਧ ਸੰਗਤ ਜੀ ਹੁਕਮ ਮੰਨਿਆ, ਸਤ ਵਚਨ ਮਹਾਰਾਜ, ਜਿਵੇਂ ਤੁਸੀਂ ਕਹਿੰਦੇ ਹੋ ਤੁਸੀਂ ਜਪਾਉਣ ਵਾਲੇ ਹੋ, ਮੈਂ ਕੌਣ ਆ ਜਪਾਉਣ ਵਾਲਾ, ਆਪਾਂ ਕੀ ਕਰ ਸਕਦੇ ਹਾਂ? ਇਹ ਤੇ ਉਹਦੀ ਕਿਰਪਾ ਹੀ ਵਰਤਦੀ ਹੈ। ਸੰਗਤ ਗੁਰੂ ਦਾ ਰੂਪ ਹੁੰਦੀ ਹੈ। ਜੇ ਹੁਣ ਮੈਂ ਕਹਾਂ ਵੀ ਮੈਂ ਤੁਹਾਨੂੰ ਗਿਆਨ ਦੇ ਰਿਹਾ, ਮੈਂ ਤੁਹਾਨੂੰ ਕੀ ਗਿਆਨ ਦੇ ਸਕਦਾ? ਇਹ ਤਾਂ ਪਰਮਾਤਮਾ ਦੀ ਕਿਰਪਾ ਹੈ। ਜਿਉ ਬੁਲਾਵੈ ਤਿਉ ਬੋਲੈ ਸੁਆਮੀ ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ ਜਿਉ ਪ੍ਰਭ ਕੀ ਅਤ ਪਿਆਰੀ। ਆਪਾਂ ਤੇ ਰਲ ਮਿਲ ਕੇ ਗੁਰੂ ਦੀਆਂ ਗੱਲਾਂ ਕਰ ਰਹੇ ਹਾਂ। ਆ ਸੋਗਮਈ ਸਮਾਗਮ ਵਿੱਚ ਬੈਠੇ ਆ, ਮਾਤਾ ਜੀ ਗਏ ਆ ਪਰਿਵਾਰ ਨੂੰ ਵਿਛੋੜਾ ਦੇ ਕੇ, ਤੇ ਆਪਾਂ ਸਾਰੇ ਬੈਠੇ ਆ। ਸਾਰੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਆ, ਨਾ Bhai ਇਹ ਤਾਂ ਪਰਮਾਤਮਾ ਦਾ ਹੁਕਮ ਹੈ, ਸਭ ਨੇ ਜਾਣਾ ਹੈ। ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ। ਇਹ ਤੇ ਜਦੋਂ ਸੱਦਾ ਆ ਗਿਆ ਕੋਈ ਨਹੀਂ ਮੋੜ ਸਕਦਾ। ਇਹ ਤੇ ਸ਼ੁਕਰ ਹੈ ਜਿਨ੍ਹਾਂ ਨੂੰ ਇੰਨਾ ਜੀਵਨ ਦਿੰਦਾ ਹੈ ਪ੍ਰਮਾਤਮਾ। ਮੈਂ ਕਹਿਣਾ ਸਦਾ ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਤੇ ਸਾਧ ਸੰਗਤ ਜੀ ਜਦੋਂ ਕਿਹਾ ਕਿ ਲਾਹੌਰ ਜਾ, ਜਾ ਕੇ ਐਦਾਂ ਹੀ ਨਾਮ ਜਪਾ, ਮੈਂ ਸਮਾਪਤੀ ਵੱਲ ਜਾਵਾਂ, ਸਮਾਂ ਹੋ ਚੁੱਕਾ ਹੈ। ਤੇ ਸਾਧ ਸੰਗਤ ਜੀ ਲਾਹੌਰ ਵਿੱਚ ਜਾ ਕੇ ਨਾ ਨਾਮ ਜਪਾਉਂਦਾ ਹੈ। ਲਾਹੌਰ ਦੇ ਵਿੱਚ ਇੱਕ Bhai ਬੁੱਧੂ ਰਹਿੰਦਾ ਹੈ। Bhai ਬੁੱਧੂ ਰਹਿੰਦਾ ਹੈ ਤੇ ਉਹਨੇ ਨਾ ਆਵਾ ਪਾਇਆ, ਕਹਿੰਦੇ ਇੱਟਾਂ ਵਾਲਾ ਆਵਾ, ਇੱਟਾਂ ਵਾਲਾ ਆਵਾ ਪਾਇਆ ਤੇ ਗੁਰੂ ਅਰਜਨ ਦੇਵ ਮਹਾਰਾਜ ਕੋਲ ਆ ਕੇ ਉਹਨੇ ਅਰਦਾਸ ਕਰਵਾਈ। ਕਹਿੰਦਾ ਮਹਾਰਾਜ ਮੈਂ ਇੱਟਾਂ ਵਾਲਾ ਆਵਾ ਪਾ ਰਿਹਾ, ਤੁਸੀਂ ਅਰਦਾਸ ਕਰੋ ਕਿ ਮੇਰਾ ਆਵਾ ਪੱਕਾ ਨਿਕਲੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਫਿਰ ਇਦਾਂ ਕਰੀਂ, ਸੰਗਤ ਨੂੰ ਬੁਲਾਈ, ਆਪਣੇ ਘਰ ਵਿੱਚ ਲੰਗਰ ਲਾਈ। ਇੱਥੇ ਇਹ ਸਾਖੀ ਵਿੱਚ ਸਾਨੂੰ ਮਹਾਰਾਜ ਨੇ ਲੰਗਰ ਲਾਉਣ ਦਾ ਵੀ ਤਜਰਬਾ ਦੱਸਿਆ ਵੀ ਲੰਗਰ ਕਿਵੇਂ ਲਾਉਣਾ ਹੈ। ਆਪਣੇ ਘਰ ਵਿੱਚ ਸੰਗਤ ਦੇ ਚਰਨ ਪਵਾਈ ਤੇ ਲੰਗਰ ਲਾਈ। ਕਹਿੰਦਾ ਜੀ ਚੰਗਾ। ਉਹ Bhai ਬੁੱਧੂ ਨੇ ਇਦਾਂ ਹੀ ਕੀਤਾ, ਸੰਗਤ ਨੂੰ ਬੁਲਾਇਆ, ਲੰਗਰ ਲਾਇਆ। ਲਾਹੌਰ ਦੇ ਵਿੱਚ ਰਹਿੰਦਾ ਸੀ। ਲੰਗਰ ਲਾਇਆ ਜਦੋਂ ਤੇ ਉੱਥੇ ਇਹ Bhai ਲੱਖੂ ਸੀ ਜਿਹੜਾ, ਇਹ ਵੀ ਗਿਆ ਹੁਣ ਨਾਮ ਜਪਾਉਂਦਾ ਜਪਾਉਂਦਾ, ਕਹਿੰਦਾ ਮੈਂ ਵੀ ਲੰਗਰ ਛਕਣਾ। ਹੁਣ ਇਹਦਾ ਸੁਭਾਅ ਸਾਦਾ ਜਿਹਾ ਸੀ। ਉੱਥੇ Bhai ਬੁੱਧੂ ਕਹਿੰਦਾ ਵੀ ਪਹਿਲਾਂ ਸੰਗਤ ਨੂੰ ਛਕ ਲੈਣ ਦੇ, ਤੈਨੂੰ ਬਾਅਦ ਚ ਛਕਾ ਦਿਆਂਗੇ ਲੰਗਰ। ਉਹ ਕਹਿੰਦਾ ਵੀ ਨਹੀਂ, ਮੈਂ ਅੱਗੇ ਜਾਣਾ, ਮੈਨੂੰ ਭੁੱਖ ਲੱਗੀ ਹੈ, ਮਾਫ ਕਰਨਾ, ਲੰਗਰ ਅਸੀਂ ਵੀ ਲਾਉਂਦੇ ਹਾਂ, ਸਤਿਕਾਰ ਕਰਨਾ ਚਾਹੀਦਾ। ਅਸੀਂ ਜਿਹੜਾ ਘਰੋਂ ਹੀ ਰੱਜ ਕੇ ਆਇਆ ਉਹਨੂੰ ਤਾਂ ਕਹਿੰਦੇ ਆ ਭਾਵੇਂ ਇੱਕ ਛਕ ਜੋ ਜੀ, ਛਕ ਕੇ ਜ਼ਰੂਰ ਜਾਇਓ, ਆਓ ਬੈਠੋ ਤੁਹਾਨੂੰ ਛਕਾਉਂਦੇ ਆ। ਜਿਹੜਾ ਵਿਚਾਰਾ ਕਈ ਵਾਰੀ ਭੁੱਖਾ ਮਰਦਾ ਬਾਹਰ ਡੋਲੂ ਖੜਕਾ ਰਿਹਾ ਹੁੰਦਾ, ਜਿਹਦਾ ਅੰਦਰ ਖੁਰਚਿਆ ਪਿਆ ਭੁੱਖ ਨਾਲ, ਉਹਨੂੰ ਕਹਿੰਦੇ ਆ ਬਹਿ ਜਾ ਤੂੰ ਫੇਰ ਛਕ ਲਈਂ। ਜਿੱਥੇ ਲੰਗਰ ਦੀ ਲੋੜ ਹੈ ਉਧਰ ਅਸੀਂ ਵੇਖ ਨਹੀਂ ਰਹੇ, ਜਿੱਥੇ ਲੋੜ ਨਹੀਂ, ਸਾਧ ਸੰਗਤ ਜੀ ਮਾਫ ਕਰਨਾ, ਰੱਜਿਆਂ ਨੂੰ ਰਜਾਉਣਾ ਗੁਰੂ ਕਾ ਲੰਗਰ ਨਹੀਂ ਹੈ, ਭੁੱਖਿਆਂ ਨੂੰ ਰਜਾਉਣਾ ਗੁਰੂ ਕਾ ਲੰਗਰ ਹੈ। ਪਰ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹਰ ਬੰਦੇ ਦਾ। ਕੋਈ ਵੀ ਆਉਂਦਾ ਹੈ ਉੱਥੇ ਨਾ, ਕਈ ਵਾਰੀ ਘਰ ਵਿੱਚ ਅਖੰਡ ਪਾਠ ਸਾਹਿਬ ਹੋਵੇ ਜਾਂ ਸਹਿਜ ਪਾਠ ਦਾ ਭੋਗ ਹੋਵੇ ਜਾਂ ਖੁਸ਼ੀ ਗਮੀ ਦਾ ਭੋਗ ਹੋਵੇ, ਇੱਕ ਬੰਦੇ ਦੀ ਡਿਊਟੀ ਜ਼ਰੂਰ ਲਾ ਦਿਆ ਕਰੋ ਕਿ ਤੂੰ ਕੋਈ ਵੀ ਆਉਂਦਾ ਭੁੱਖਾ ਤਿਹਾਇਆ, ਤੈਂ ਉਹਨੂੰ ਲੰਗਰ ਛਕਾਉਣਾ ਹੈ, ਤੈਂ ਉਹਨੂੰ ਲੰਗਰ ਪਾ ਦੇਣਾ। ਕੋਈ ਗਰੀਬ ਆਵੇ, ਕੋਈ ਭਿਖਾਰੀ ਆਵੇ, ਜੋ ਮਰਜ਼ੀ ਆਵੇ, ਤੇਰੀ ਇਹੀ ਡਿਊਟੀ ਆ Bhai, ਤੈਂ ਉਹਨੂੰ ਮੋੜਨਾ ਨਹੀਂ। ਸਾਡੀ ਡਿਊਟੀ ਖਤਮ, ਸਫਲ ਹੋ ਗਿਆ ਨਾ। ਕਿੱਥੇ ਆਪਾਂ ਕਿਸੇ ਨੂੰ ਮੋੜ ਦੇਣਾ। ਉਹ ਜਦੋਂ Bhai ਲੱਖੂ ਨੂੰ ਮੋੜ ਦਿੱਤਾ ਨਾ, ਜਦੋਂ ਉਹ ਕਹਿੰਦਾ ਜਾ Bhai ਬੁੱਧੂ, ਤੇਰਾ ਆਵਾ ਜਿਹਨੂੰ ਪੱਕਾ ਕਰਾਉਣ ਖਾਤਰ ਤੂੰ ਲੰਗਰ ਲਾਇਆ ਨਾ, ਵੇਖੀ ਇਹ ਕੱਚੇ ਹੀ ਰਵੇਗਾ। ਬੋਲ ਕਰਤੇ ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੁੱਟੈ ਮੋਹੇ। ਏਕ ਸਮੈ ਮੋਹ ਕੋ ਗਹਿ ਬਾਂਧਾ, ਤਉ ਫੁਨ ਮੋਹ ਪੈ ਜਵਾਬ ਨਾ ਹੋਏ। ਕਹਿੰਦੇ ਰੱਬ ਦੀ ਬੰਨੀ ਭਗਤ ਤਾਂ ਛਡਾ ਸਕਦੇ ਆ, ਪਰ ਭਗਤਾਂ ਦੀ ਬੰਨੀ ਰੱਬ ਵੀ ਨਹੀਂ ਛਡਾਉਂਦਾ। ਇੰਨਾ ਮਾਣ ਸਤਿਕਾਰ ਕਰਦਾ ਗੁਰੂ। ਕਹਿੰਦੇ ਉਹੀ ਗੱਲ ਜਦੋਂ ਆਵਾ ਵੇਖਿਆ ਤੇ ਦੋ ਕਿੱਟਾਂ ਹੀ ਪੱਕੀਆਂ ਨਿਕਲੀਆਂ, ਬਾਕੀ ਸਾਰਾ ਕੱਚੇ ਹੀ ਰਹਿ ਗਿਆ। ਇਹਨੂੰ ਸ਼ੰਕਾ ਹੋ ਗਿਆ Bhai ਬੁੱਧੂ ਨੂੰ, ਕਹਿੰਦਾ ਮੈਂ ਅਰਦਾਸ ਕਰਾਈ ਸੀ ਵੀ ਆਵਾ ਕੱਚਾ ਕਿਵੇਂ ਰਹਿ ਗਿਆ। ਗਿਆ ਗੁਰੂ ਅਰਜਨ ਦੇਵ ਮਹਾਰਾਜ ਕੋਲ, ਮਹਾਰਾਜ ਅਰਦਾਸ ਪੂਰੀ ਨਹੀਂ ਹੋਈ। ਮਹਾਰਾਜ ਕਹਿੰਦੇ ਇਹ ਤਾਂ ਹੋ ਨਹੀਂ ਸਕਦਾ, ਕਮੀ ਸਾਡੇ 'ਚ ਹੁੰਦੀ ਹੈ ਸਾਧ ਸੰਗਤ ਜੀ, ਗੁਰੂ 'ਚ ਨਹੀਂ ਹੁੰਦੀ। ਸਾਡੇ ਅੰਦਰ ਭਾਵਨਾ ਹੀ ਨਹੀਂ ਹੁੰਦੀ। ਅਸੀਂ ਨਿੰਦਿਆ ਨਹੀਂ ਛੱਡਣੀ, ਅਸੀਂ ਚੁਗਲੀ ਨਹੀਂ ਛੱਡਣੀ, ਅਸੀਂ ਵਿਕਾਰ ਨਹੀਂ ਛੱਡਣੇ, ਅਸੀਂ ਧੋਖਾ ਨਹੀਂ ਕਰਨੋਂ ਹਟਣਾ। ਆਪਾਂ ਕਹਿੰਦੇ ਅਰਦਾਸ ਨਹੀਂ ਪੂਰੀ ਹੋਈ, ਕੁਛ ਨਹੀਂ ਵੈਸੇ ਫਰਕ ਪੈਂਦਾ ਹੁੰਦਾ। ਮਹਾਰਾਜ ਕਹਿੰਦੇ ਆ ਇਹ ਜ਼ਰੂਰੀ ਨਹੀਂ, ਚੰਗਾ ਕਰਮ ਕਰੀਏ ਤਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਬੜੀ ਮਿਹਰ ਕਰ ਦਿੰਦੇ ਆ, ਬੜਾ ਕੁਛ ਬਖਸ਼ ਦਿੰਦੇ ਆ। ਸਾਧ ਸੰਗਤ ਜੀ ਜਦੋਂ ਕਿਹਾ ਨਾ ਮਹਾਰਾਜ ਨੇ, ਇਹ ਤਾਂ ਹੋ ਨਹੀਂ ਸਕਦਾ। ਕਹਿੰਦੇ ਲੰਗਰ ਲਾਇਆ ਸੀ? ਕਹਿੰਦਾ ਹਾਂਜੀ। ਛਕਾਇਆ ਸੀ ਸੰਗਤਾਂ ਨੂੰ? ਹਾਂਜੀ। ਕੋਈ ਰਹਿ ਤਾਂ ਨਹੀਂ ਗਿਆ ਸੀ? ਨਾ ਜੀ, ਕਿਉਂਕਿ ਗਰੀਬ ਤਾਂ ਨਿਗਾਹ 'ਚ ਹੀ ਨਹੀਂ ਆਉਂਦਾ। ਆਖੋ ਸਤਨਾਮ। ਗਰੀਬ ਨਿਗਾਹ 'ਚ ਹੀ ਨਹੀਂ ਆਇਆ, ਉੱਚੀ ਸੀ ਨਿਗਾਹ, ਕੋਲ ਦੀ ਲੰਘ ਜਾਂਦੇ ਆ, ਪਤਾ ਨਹੀਂ ਲੱਗਿਆ। ਕਹਿੰਦੇ ਵੇਖ ਲੈ, ਕਿਸੇ ਨੂੰ ਮੋੜਿਆ ਹੋਣਾ। ਸੋਚ ਕੇ ਜੇ ਕਹਿੰਦਾ ਜੀ ਹਾਂ, ਇੱਕ ਆਇਆ ਸੀ, ਕਹਿੰਦਾ ਜੀ ਫੱਕਰ ਜਿਹਾ ਬੰਦਾ, ਉਹਨੂੰ ਮੈਂ ਕਿਹਾ ਵੀ ਫੇਰ ਛਕ ਲਈ, ਉਹ ਗਈ ਤੁਰ ਗਿਆ। ਕਹਿੰਦੇ ਬਸ ਫਰਕ ਹੀ ਉੱਥੇ ਰਹਿ ਗਿਆ। ਆਖੋ ਸਤਨਾਮ। ਫਰਕ ਹੀ ਉੱਥੇ ਰਹਿ ਗਿਆ। ਓਏ ਉਹਨੂੰ ਤੂੰ ਫੱਕਰ ਨਾ ਸਮਝ, ਉਹਦੀ ਰਸਨਾ ਤੇ ਜਪਜੀ ਸਾਹਿਬ ਦਾ ਵਾਸਾ ਰਹਿੰਦਾ। ਆਖੋ ਸਤਨਾਮ। ਉਹ ਚੌਵੀ ਘੰਟੇ ਪਾਠ ਕਰਦਾ ਰਹਿੰਦਾ ਹੈ, ਉਹ Waheguru Waheguru ਕਰਦਾ ਰਹਿੰਦਾ ਹੈ, ਉੱਥੇ ਹੀ ਅੜਿਆ ਕੰਮ। ਤੈਂ ਉਹਨੂੰ ਮੋੜਤਾ, ਛਕਾ ਦਿੰਦਾ ਦੋ ਪ੍ਰਸ਼ਾਦੇ। ਅੱਛਾ ਹੁਣ ਫਿਰ ਹੁਣ ਫਿਰ ਕਹਿੰਦੇ ਵੇਖ, ਉਹਨੇ ਕਰਤੇ ਬਚਨ, ਮੈਂ ਤਾਂ ਨਹੀਂ ਮੋੜ ਸਕਦਾ ਉਹਦੇ ਬਚਨਾਂ ਨੂੰ, ਪਰ ਇੱਕ ਤਰੀਕਾ ਵਰਤ ਸਕਦੇ ਆਂ। ਕਹਿੰਦੇ ਆਵਾ ਤਾਂ ਜੇ ਕੱਚਾ ਕਹਤਾ ਉਹਨੇ ਕੱਚਾ ਹੀ ਰਹੇਗਾ, ਪਰ ਤੇਰਾ ਪੱਕਿਆਂ ਦੇ ਭਾਅ ਵਕਾ ਦਿਆਂਗੇ, ਇੰਨਾ ਕੁ ਫਾਇਦਾ ਤੇਰਾ ਕਰ ਦਿਆਂਗੇ। ਆਖੋ ਸਤਨਾਮ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੀ ਬੰਦਗੀ ਇੰਨੀ ਹੈ। ਮੈਂ ਸਮਾਪਤੀ ਕਰਾਂ। ਮੈਂ ਕਿਹਾ ਨਾ ਪਿਆਰਿਓ, ਐਦਾਂ ਪਹਿਲਾਂ ਬਜ਼ੁਰਗ ਡੱਬਾ ਭਰ ਕੇ ਰੱਖਦੀਆਂ ਸੀ ਬੀਬੀਆਂ, ਇਹੋ ਜਿਹੀਆਂ ਮਾਤਾ ਵਰਗੀਆਂ। ਆਪਾਂ ਕਹਿੰਦੇ ਇੱਕ ਸੌ ਦਸ ਸਾਲ ਦੀ ਉਮਰ ਹੋਈ ਹੈ ਮਾਤਾ ਦੀ, ਤੇ ਅੰਦਰ ਬੜੇ ਵੱਡੇ ਸੀ ਪਿਆਰਿਓ, ਦਿਲ ਬੜੇ ਵੱਡੇ ਸੀ। ਤੇ ਹੁਣ ਤਾਂ ਮਾਫ ਕਰਨਾ, ਘਰਾਂ 'ਚ ਗਿਣ ਕੇ ਪ੍ਰਸ਼ਾਦੇ ਪੱਕਦੇ ਆ। ਘਰ ਵਾਲੀ ਵੀ ਪੁੱਛਦੀ ਹੈ ਘਰ ਵਾਲੇ ਨੂੰ, ਕਿੰਨੇ ਕੁ ਖਾਓਗੇ ਜੀ? ਉਹ ਵਿਚਾਰਾ ਹਿਸਾਬ ਜੇ ਨਾਲ ਕਹਿ ਜਾਂਦਾ ਵੀ ਛਕ ਲਾਂਗੇ, ਤਿੰਨ ਛਕ ਲਾਂਗੇ, ਚਾਰ ਛਕ ਲਾਂਗੇ। ਹੁਣ ਐਂ ਕੀ ਪਤਾ ਹੁੰਦਾ ਵੀ ਕਿੰਨੇ ਛਕਾਂਗੇ, ਵੱਧ ਵੀ ਛਕ। ਅੱਗੇ ਘਰਾਂ 'ਚ ਦਸ ਪ੍ਰਸ਼ਾਦੇ ਵੱਧ ਬਣਾ ਕੇ ਰੱਖਦਾ ਅਗਲਾ, ਬਾਹਰ ਖੁੱਲ੍ਹਾ ਹੁੰਦਾ ਸੀ, ਕੋਈ ਆਉਂਦਾ ਲੰਗਰ ਛਕਣਾ ਛਕ ਲੈ ਭਾਈ ਦੋ ਪ੍ਰਸ਼ਾਦੇ, ਅਚਾਰ ਜਾਂ ਦਾਲ ਰੱਖ ਕੇ ਉਹਨੂੰ ਦੇ ਦੇਣੇ, ਸੀਸਾਂ ਦਿੰਦਾ। ਹੁਣ ਕੋਠੀਆਂ ਬਣ ਗਈਆਂ, ਬੂਹੇ ਬੰਦ ਹੁੰਦੇ ਨੇ, ਵੈਲ ਨਾਲ ਖੁੱਲ੍ਹਦੇ ਆ, ਮੰਗਤਾ ਵਿਚਾਰਾ ਕਿੱਥੋਂ ਬੈਲਾਂ ਮਾਰੇ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਗਿਣ ਕੇ ਉਹਨੇ ਕੁ ਪ੍ਰਸ਼ਾਦੇ ਪਕਾਏ ਹੁੰਦੇ ਨੇ, ਪਹਿਲੀ ਗੱਲ ਹੁੰਦੇ ਹੀ ਨਹੀਂ। ਪੜ੍ਹ ਲਿਖ ਕੇ ਬਹੁਤ ਉੱਚੇ ਹੋ ਗਏ ਅਸੀਂ। ਸਾਧ ਸੰਗਤ ਜੀ, ਮਾਈਆਂ ਪ੍ਰਸ਼ਾਦੇ ਬਣਾ ਕੇ ਰੱਖਦੀਆਂ, ਕੋਈ ਆ ਜਾਂਦਾ, ਕੋਈ ਜਾਨਵਰ ਆ ਜਾਂਦਾ, ਕੋਈ ਕੁੱਤਾ ਬਿੱਲਾ ਆ ਜਾਂਦਾ, ਉਹ ਵੀ ਪ੍ਰਸ਼ਾਦੇ ਛਕਦਾ। ਇੱਕ ਕੂੰਡਾ ਲੱਸੀ ਵਾਲਾ ਪਿਆ ਹੁੰਦਾ ਬਾਹਰ ਅੱਗੇ, ਉਹ 'ਚ ਲੱਸੀ ਪਾਈ ਜਾਂਦੇ, ਉਹ ਲੱਸੀ ਪੀ ਜਾਂਦਾ। ਇੱਦਾਂ ਹੀ ਪੁੰਨ ਹੋਈ ਜਾਂਦਾ, ਸੇਵਾ ਹੋਈ ਜਾਂਦੀ।
ਕੋਈ ਮਾੜਾ ਮੰਗਤਾ ਆ ਗਿਆ, ਉਹਨੇ ਛਕ ਲੈਣਾ। ਤੇ ਫਿਰ ਮਾਈਆਂ ਬੀਬੀਆਂ ਹੁੰਦੀਆਂ, ਕਿਸੇ ਬੀਬੀ ਕੋਲ ਕੋਈ ਲੋੜਵੰਦ ਹੈ, ਗਰੀਬ ਘਰ ਦੀ ਹੈ, ਬੱਚਾ ਹੋਣ ਵਾਲਾ ਹੁੰਦਾ, ਉਹਨੂੰ ਘਿਓ ਦੇਣਾ, ਉਹਦੀ ਮਦਦ ਕਰਨੀ। ਵਿਸ਼ਾਲ ਹਿਰਦੇ ਸੀ ਇਹਨਾਂ ਦੇ ਅੰਦਰ, ਸੱਚ ਸੀ। ਆਪ ਤੰਗੀਆਂ ਕੱਟ ਲੈਂਦੇ ਸੀ, ਪਰ ਕਿਸੇ ਨਾਲ ਧੋਖਾ ਨਹੀਂ ਕਰਦੇ ਸੀ। ਮੈਂ ਪਹਿਲਾਂ ਵੀ ਕਿਹਾ ਸ਼ੁਰੂ 'ਚ, ਪਰ ਕਿਸੇ ਨਾਲ ਬੇਈਮਾਨੀ ਨਹੀਂ ਕਰਦੇ ਸੀ। ਤਾਂ ਕਰਕੇ ਇੰਨਾ ਜੀਵਨ ਸਫਲ ਹੁੰਦਾ ਸੀ। ਸੋ।